ਹਾਂਜੀ ਵੀਰੇ, ਕੀ ਹਾਲ ਨੇ? ਤੇ ਜਿਹੜੇ ਮੇਰੇ ਭਰਾਵਾਂ ਦੀਆਂ ਮੋਟਰਾਂ ਵਾਰ-ਵਾਰ ਮੱਚਦੀਆਂ ਨੇ, ਤੇ ਆਹ ਇੱਕ ਪੁਰਜਾ ਲਾਇਆ ਆਪਾਂ, ਇਹ ਮੰਗਵਾ ਸਕਦੇ ਹੋ ਤੁਸੀਂ, ਇਹਦਾ ਨੰਬਰ ਪਾ ਦਿਆਂਗੇ ਆਪਾਂ। ਇਹ ਵਧੀਆ ਚੀਜ਼ ਹੈ। ਇਹ ਭਈਏ ਦੀ ਥਾਂ 'ਤੇ ਤਾਰਾਂ ਇਹਦੀਆਂ ਲੱਗਦੀਆਂ ਨੇ। ਤੇ ਭਈਏ ਦਾ ਜਿਹੜਾ ਕੰਮ ਹੁੰਦਾ ਗਾ, ਮੰਨ ਕੇ ਚੱਲੋ ਆਟੋਮੈਟਿਕ ਕਹਿ ਦਿੰਦੇ ਆਪਾਂ, ਉਹਦਾ ਕੰਮ ਹੁੰਦਾ ਟਰਾਂਸਫਾਰਮਰ ਤੋਂ ਲੈ ਕੇ ਸਟਾਰਟਰ ਤੱਕ ਉਹ ਕੱਟ ਕਰ ਦਿੰਦਾ ਜੇ ਕੋਈ ਫਾਲਟ ਪੈਂਦਾ। ਪਰ ਜੇ ਅੱਗੇ ਕੋਈ ਮੋਟਰ ਵਾਲੀ ਤਾਰ ਦੇ ਵਿੱਚ ਫਾਲਟ ਪੈਂਦਾ, ਥੱਲੜਾ ਜੋੜ ਖੋਲ੍ਹਦਾ ਜਾਂ ਕੁਛ ਵੀ ਫਾਲਟ ਪੈਂਦਾ ਉਹ ਤਾਰ ਦੇ ਵਿੱਚ, ਤਾਂ ਭਈਆ ਕੱਟ ਨਹੀਂ ਕਰਦਾ, ਸਗੋਂ ਮੋਟਰ ਨੂੰ ਮਚਾਉਂਦਾ, ਕਿਉਂ ਕੱਟ ਨਹੀਂ ਕਰ ਦਿੰਦਾ ਸਟਾਰਟਰ ਨੂੰ, ਕਿਉਂ ਪਿੱਛੋਂ ਸਪਲਾਈ ਸਹੀ ਚੱਲੀ ਜਾਂਦੀ ਹੁੰਦੀ ਹੈ। ਇਹ ਜਿਹੜਾ ਪੁਰਜਾ ਗਾ, ਇਹ ਮੰਨ ਕੇ ਚੱਲੋ ਜੇ ਮੋਟਰ ਵਾਲੀ ਤਾਰ 'ਚ ਫਾਲਟ ਪੈਂਦਾ, ਕੋਈ ਪਿੱਛੇ ਵੀ ਫਾਲਟ ਪੈਂਦਾ, ਕਿਤੇ ਵੀ ਫਾਲਟ ਪੈਂਦਾ, ਇਹਨੇ ਤਿੰਨ ਸਕਿੰਟਾਂ 'ਚ ਕੱਟ ਕਰਨਾ। ਤੇ ਐਂਪੀਅਰ ਵੀ ਦੱਸਦਾ ਹੈ, ਮੰਨ ਕੇ ਚੱਲੋ ਲੋਡ ਦੱਸਦਾ ਤਿੰਨਾਂ ਫੇਸਾਂ ਦਾ, ਤਿੰਨੇ ਫੇਸਾਂ ਦੀ ਵੋਲਟੇਜ ਦੱਸਦਾ ਹੈ। ਲੋਡ ਤੁਸੀਂ ਇਹ 'ਤੇ ਸੈੱਟ ਕਰ ਸਕਦੇ ਹੋ। ਜੇ ਮੰਨ ਕੇ ਚੱਲੋ ਤੁਹਾਡੀ ਮੋਟਰ ਚੌਦਾਂ ਦਾ ਲੋਡ ਲੈਂਦੀ, ਤੁਸੀਂ ਵੀਹ 'ਤੇ ਸੈੱਟ ਕਰਤਾ, ਤਾਂ ਇਹ ਵੀਹ 'ਤੇ ਜਾ ਕੇ ਕੱਟ ਕਰੂਗਾ ਤਿੰਨ ਸਕਿੰਟਾਂ 'ਚ। ਵੋਲਟੇਜ ਸੈੱਟ ਕਰ ਸਕਦੇ ਹੋ ਵੀ ਕਿੰਨੇ ਡਿਫਰੈਂਸ 'ਤੇ ਸਾਡੀ ਵੋਲਟੇਜ ਚੱਲਣੀ ਚਾਹੀਦੀ ਹੈ, ਘੱਟਦੀ ਵੱਧਦੀ ਹੈ ਤਾਂ ਕੱਟ ਕਰੂਗਾ। ਟਾਈਮ ਵੀ ਤੇ ਲੱਗ ਜਾਂਦਾ ਗਾ। ਆਪਾਂ ਬਾਕੀ ਵੀਡੀਓ ਫੇਰ ਪਾ ਦਿਆਂਗੇ ਕਿਵੇਂ ਸੈੱਟ ਕਰਨਾ। ਧੰਨਵਾਦ।